ਪੂਰੇ ਹੋ ਚੁੱਕੇ ਨੇ। ਤੀਜੀ ਬਰਸੀ ਹੈ ਤੇ ਬਰਸੀ ਦੇ ਸਮਾਗਮ ਕਰਵਾਏ ਜਾ ਰਹੇ ਨੇ। ਤੇ ਇਹਨਾਂ ਤਿੰਨ ਸਾਲਾਂ ਦੀ ਜੇਕਰ ਗੱਲ ਕਰੀਏ ਤਾਂ ਇੱਕ ਹਜ਼ਾਰ ਪਚਾਨਵੇਂ ਦਿਨ ਲੰਘ ਚੁੱਕੇ ਨੇ। ਸਿੱਧੂ ਮੂਸੇਵਾਲਾ ਨੂੰ ਅੱਜ ਹੀ ਦੇ ਦਿਨ ਗੋਲੀਆਂ ਮਾਰੀਆਂ ਗਈਆਂ ਸੀ ਤਿੰਨ ਸਾਲ ਪਹਿਲਾਂ। ਪਰਿਵਾਰ ਇਨਸਾਫ ਦੀ ਉਡੀਕ 'ਚ ਹੈ। ਨਾ ਸਿਰਫ ਪਰਿਵਾਰ ਬਲਕਿ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਵੀ ਇਨਸਾਫ ਦੀ ਉਡੀਕ 'ਚ ਨੇ। ਇਨਸਾਫ ਕਦੋਂ ਮਿਲੇਗਾ, ਮਿਲੇਗਾ ਵੀ ਜਾਂ ਫਿਰ ਨਹੀਂ, ਹੋਰ ਕਿੰਨਾ ਸਮਾਂ ਮਿਲੇਗਾ, ਤਮਾਮ ਸਵਾਲ ਨੇ ਜੋ ਇੱਕ ਸਾਈਡ ਤੇ ਥੋੜੀ ਦੇਰ ਲਈ ਰੱਖ ਦਿੰਨੇ ਆ, ਕਿਉਂਕਿ ਇਹਦੇ ਉੱਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਪਰ ਆਪਾਂ ਪਿੰਡ ਮੂਸਾ ਚੱਲਦੇ ਹਾਂ, ਜਿੱਥੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਚਾਹਣ ਵਾਲੇ ਵੀ ਪਹੁੰਚੇ ਹੋਏ ਨੇ, ਗੁਰੂ ਗ੍ਰੰਥ ਸਾਹਿਬ ਦੇ ਪਾਠ ਵੀ ਕਰਵਾਏ ਜਾ ਰਹੇ ਨੇ ਤੇ ਮੌਕੇ ਦੇ ਉੱਤੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ, ਪਿਤਾ ਬਲਕੌਰ ਸਿੰਘ ਤੇ ਛੋਟਾ ਭਰਾ ਸ਼ੁਭਦੀਪ ਸਿੰਘ ਸ਼ੁਭਦੀਪ ਸਿੱਧੂ ਉਹ ਵੀ ਮੌਕੇ ਤੇ ਪਹੁੰਚ ਚੁੱਕਿਆ ਹੈ। ਤੇ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸੇ ਜੋ ਧਾਰਮਿਕ ਇੱਕ ਕਾਰਜਕ੍ਰਮ ਕਰਵਾਇਆ ਜਾ ਰਿਹਾ ਹੈ, ਤੀਸਰੀ ਬਰਸੀ ਹੈ ਤੇ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਦਾ, ਸ਼ਰਧਾਲੂ ਨਹੀਂ ਮਾਫ ਕਰਿਓ, ਯਾਨੀ ਕਿ ਉਹਨਾਂ ਦੇ ਚਾਹਣ ਵਾਲਿਆਂ ਦਾ ਪਹੁੰਚਣਾ ਸ਼ੁਰੂ ਹੋ ਗਿਆ। ਲਗਾਤਾਰ ਲੋਕ ਸਿੱਧੂ ਮੂਸੇਵਾਲਾ ਨੂੰ ਜਿਹੜੇ ਚਾਹਣ ਵਾਲੇ ਨੇ ਉਹ ਲਗਾਤਾਰ ਬਰਸੀ ਸਮਾਗਮ ਦੇ ਵਿੱਚ ਪਹੁੰਚ ਰਹੇ ਨੇ, ਜੋ ਧਾਰਮਿਕ ਕਾਰਜਕ੍ਰਮ ਕਰਵਾਇਆ ਜਾ ਰਿਹਾ ਹੈ ਉਹਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੇ ਨੇ। ਤੇ ਨਾਲ ਦੀ ਨਾਲ ਇਸ ਵਕਤ ਜੋ ਉਹਨਾਂ ਦਾ ਖੇਤ ਹੈ ਜਿੱਥੇ ਉਹਦੀ ਸਮਾਧ ਵੀ ਬਣੀ ਹੋਈ ਹੈ ਸਿੱਧੂ ਮੂਸੇਵਾਲਾ ਦੀ, ਉਸ ਥਾਂ ਦੇ ਉੱਤੇ ਜਾ ਰਹੇ ਨੇ। ਉਸ ਥਾਂ ਦੇ ਉੱਤੇ ਕਿਸ ਤਰੀਕੇ ਦਾ ਮਾਹੌਲ ਹੈ ਤੁਹਾਨੂੰ ਅਸੀਂ ਉਹ ਤਸਵੀਰਾਂ ਇਸ ਵਕਤ ਦਿਖਾ ਰਹੇ ਹਾਂ। ਪਿੰਡ ਮੂਸੇਵਾਲਾ ਤੋਂ, ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਮੂਸਾ ਹੈ, ਸਿੱਧੂ ਮੂਸੇਵਾਲਾ ਦਾ ਪਿੰਡ ਸੀ ਜੋ, ਉਹਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਜੋ ਇਸ ਵਕਤ ਧਾਰਮਿਕ ਕਾਰਜਕ੍ਰਮ ਨੇ ਉਹ ਕਰਵਾਏ ਜਾ ਰਹੇ ਨੇ, ਲੋਕ ਹਾਜ਼ਰੀ ਲਗਵਾ ਰਹੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋ ਰਹੇ ਨੇ ਔਰ ਸਾਰੇ ਇਹ ਅਰਦਾਸ ਕਰ ਰਹੇ ਨੇ ਕਿ ਇਸ ਵਕਤ ਸਿੱਧੂ ਮੂਸੇਵਾਲਾ ਦੀ ਆਤਮਾ ਜਿੱਥੇ ਵੀ ਹੈ, ਜਿਸ ਵੀ ਰੂਪ ਦੇ ਵਿੱਚ ਹੈ, ਉਹ ਸ਼ਾਂਤਮਈ ਹੋਵੇ। ਤੇ ਖਾਸ ਗੱਲ ਇਹ ਪ੍ਰਮਾਤਮਾ ਦੇ ਅੱਗੇ ਇਹ ਵੀ ਅਰਦਾਸ ਕੀਤੀ ਜਾ ਰਹੀ ਹੈ, ਵਾਹਿਗੁਰੂ ਦੇ ਅੱਗੇ ਇਹ ਵੀ ਅਰਦਾਸ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਜੋ ਦੋਸ਼ੀ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਪਰਿਵਾਰ ਇਸ ਵਕਤ ਉੱਥੇ ਪਹੁੰਚਿਆ ਹੋਇਆ ਹੈ ਤੇ ਪਰਿਵਾਰ ਦੇਖੋ ਕਿਸ ਤਰੀਕੇ ਨਾਲ ਨਜ਼ਰਾਂ ਝੁਕੀਆਂ ਹੋਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦੇ ਪ੍ਰਤੀ ਗੁੱਸਾ ਅੱਜ ਵੀ ਹੈ। ਸਰਕਾਰ ਤੋਂ ਉਮੀਦਾਂ ਆਸਾਂ ਬੜੀਆਂ ਸੀ, ਪੂਰੇ ਪੰਜਾਬ ਦੀ ਜਨਤਾ ਨੂੰ ਸੀ, ਪੂਰੇ ਦੇਸ਼ ਭਰ ਦੀ ਜਨਤਾ ਨੂੰ ਸੀ ਕਿ ਇਨਸਾਫ ਮਿਲੇਗਾ। ਠੀਕ ਹੈ, ਕੁਝ ਨਾਮ ਅੱਗੇ ਜ਼ਰੂਰ ਆਏ, ਲੇਕਿਨ ਉਹਨਾਂ ਨਾਮਾਂ ਤੋਂ ਅੱਗੇ ਕਾਰਵਾਈ ਕੀ ਹੋਈ ਉਹ ਹਾਲੇ ਤੱਕ ਕਿਸੇ ਨੂੰ ਵੀ ਨਹੀਂ ਪਤਾ, ਹੋਈ ਵੀ ਹੈ ਜਾਂ ਫਿਰ ਨਹੀਂ ਹੋਈ। ਕਿਉਂਕਿ ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਦਾ ਨਾਮ ਸਾਹਮਣੇ ਆਇਆ, ਹੋਰ ਉਹਦੇ ਜੋ ਸਾਥੀ ਨੇ ਉਹਨਾਂ ਦਾ ਨਾਮ ਸਾਹਮਣੇ ਆਇਆ, ਲੇਕਿਨ ਉਹ ਪੁੱਛ ਪੜਤਾਲਾਂ ਤੱਕ ਹੀ ਮਾਮਲਾ ਸੀਮਿਤ ਰਹਿ ਕੇ ਚਲਾ ਗਿਆ। ਸਿਰਫ ਪੇਸ਼ੀਆਂ ਹੀ ਪੇਸ਼ੀਆਂ ਹੋ ਰਹੀਆਂ ਨੇ, ਪਰ ਹਾਲੇ ਤੱਕ ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ। ਕਿਉਂ? ਕਿਉਂਕਿ ਹਾਲੇ ਤੱਕ ਜਾਂਚ ਹੀ ਹੋ ਰਹੀ ਹੈ। ਆ ਦੇਖ ਲਓ, ਮਾਤਾ ਚਰਨ ਕੌਰ ਆਏ ਨੇ ਤੇ ਸਿੱਧੂ ਮੂਸੇਵਾਲਾ ਦਾ ਜੋ ਛੋਟਾ ਭਰਾ ਹੈ ਉਹਨਾਂ ਦੀ ਮੌਤ ਤੋਂ ਬਾਅਦ ਇਸ ਦਾ ਜਨਮ ਹੋਇਆ ਸੀ, ਇਸ ਦਾ ਨਾਮ ਵੀ ਸ਼ੁਭਦੀਪ ਸਿੰਘ ਮੂਸੇਵਾਲਾ ਹੀ ਰੱਖਿਆ ਗਿਆ। ਇਸ ਬੱਚੇ ਨੂੰ ਇਹ ਵੀ ਨਹੀਂ ਪਤਾ ਕਿ ਇਹ ਕਿੱਥੇ ਜਾ ਰਿਹਾ ਹੈ, ਕਿਸ ਨੂੰ ਮਿਲਣ ਜਾ ਰਿਹਾ ਹੈ ਤੇ ਕਿਉਂ ਜਾ ਰਿਹਾ ਹੈ। ਸ਼ਾਇਦ ਜਦ ਵੱਡਾ ਹੋਵੇਗਾ ਉਸ ਵੇਲੇ ਇਹਨੂੰ ਸਾਰੀਆਂ ਗੱਲਾਂ ਸਮਝ ਆਣਗੀਆਂ ਔਰ ਇਹਦੇ ਦਿਲ 'ਚ ਵੀ ਕਿਤੇ ਨਾ ਕਿਤੇ, ਅੱਜ ਤਾਂ ਇਹ ਨਿਮਾਣਾ ਹੈ, ਲੇਕਿਨ ਜਦ ਵੱਡਾ ਹੋ ਜਾਵੇਗਾ ਇਹਦੇ ਦਿਲ 'ਚ ਵੀ ਸਰਕਾਰ ਪ੍ਰਤੀ ਗੁੱਸਾ ਕਿਤੇ ਨਾ ਕਿਤੇ ਜ਼ਰੂਰ ਆਊਗਾ। ਕਿਉਂ? ਹਰ ਇੱਕ ਸ਼ਖਸ ਦੇ ਦਿਲ ਦੇ ਵਿੱਚ ਅੱਜ ਗੁੱਸਾ ਹੈ ਜਿਹੜਾ ਇਨਸਾਫ ਪਸੰਦ ਹੈ, ਨਾ ਸਿਰਫ ਇਸ ਕੇਸ ਦੇ ਵਿੱਚ ਬਲਕਿ ਹੋਰ ਜਿੰਨੇ ਤਮਾਮ ਕੇਸ ਨੇ, ਜਿੰਨੇ ਵੀ ਮਰਡਰ ਹੋ ਰਹੇ ਨੇ, ਹੱਤਿਆਵਾਂ ਹੋ ਰਹੀਆਂ ਨੇ, ਲੁੱਟ-ਖੋਹਾਂ ਹੋ ਰਹੀਆਂ ਨੇ, ਸਰਕਾਰਾਂ ਦੇ ਉੱਤੇ ਗੁੱਸਾ ਅੱਜ ਵੀ ਲੋਕਾਂ ਨੂੰ ਹੈ। ਇਸੇ ਕਰਕੇ ਕੁਝ ਦਿਨ ਪਹਿਲਾਂ ਵੀ ਜੇਕਰ ਤੁਹਾਨੂੰ ਯਾਦ ਹੋਊਗਾ, ਬਲਕੌਰ ਸਿੰਘ ਸਿੱਧੂ ਨੇ ਵੀ ਇਹ ਐਲਾਨ ਕਰ ਦਿੱਤਾ ਸੀ ਕਿ ਸਾਲ ਦੋ ਹਜ਼ਾਰ ਸਤਾਈ ਦੀ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਬਲਕੌਰ ਸਿੰਘ ਇਲੈਕਸ਼ਨ ਲੜਨਗੇ, ਚੋਣ ਲੜਨਗੇ। ਕਿਤੇ ਨਾ ਕਿਤੇ ਆਪਣੇ ਇਲਾਕੇ ਨੂੰ ਸੁਧਾਰਨ ਦਾ ਵੀ ਉਹਨਾਂ ਦੇ ਉੱਤੇ ਇੱਕ ਜ਼ਿੰਮੇਵਾਰੀ ਹੋਊਗੀ ਤੇ ਨਾਲ ਦੇ ਨਾਲ ਉਹਨਾਂ ਦੇ ਦਿਲ ਦੇ ਵਿੱਚ ਇਹ ਵੀ ਹੋਊਗਾ ਕਿ ਇੱਥੇ ਆਮ ਇਨਸਾਨ ਨੂੰ ਇਨਸਾਫ ਮਿਲਣਾ ਬੜਾ ਔਖਾ ਹੈ ਤੇ ਸ਼ਾਇਦ ਜੇਕਰ ਉਹ ਸਿਆਸਤ ਵਾਲੀ ਲਾਈਨ ਦੇ ਵਿੱਚ ਆ ਜਾਂਦੇ ਨੇ, ਉਹਨਾਂ ਕੋਲ ਸਿਆਸੀ ਪਾਵਰ ਹੁੰਦੀ ਹੈ ਤੇ ਸ਼ਾਇਦ ਕਿਤੇ ਨਾ ਕਿਤੇ ਥੋੜਾ ਹੋਰ ਸੌਖਾ ਹੋ ਸਕਦਾ ਹੈ ਕਿ ਉਹ ਆਪਣੇ ਬੱਚੇ ਨੂੰ ਇਨਸਾਫ ਦਿਵਾ ਸਕਣ। ਪਰ ਆਹ ਤਸਵੀਰਾਂ ਦਿਖਾ ਰਹੇ ਹਾਂ ਹੁਣ ਤੁਹਾਨੂੰ, ਦੋ ਤਸਵੀਰਾਂ ਅਸੀਂ ਹੋਰ ਦਿਖਾਉਂਦੇ ਹਾਂ ਤੁਹਾਨੂੰ, ਉਹ ਤਸਵੀਰ ਵੀ ਦਿਖਾਵਾਂਗੇ, ਤਿੰਨ ਸਾਲ ਪਹਿਲਾਂ ਦੀ ਉਹ ਤਸਵੀਰ ਵੀ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ। ਆ ਦੇਖ ਲਿਓ, ਮਹਿੰਦਰਾ ਦੀ ਥਾਰ ਗੱਡੀ, ਠੀਕ ਅੱਜ ਤੋਂ ਤਿੰਨ ਸਾਲ ਪਹਿਲਾਂ ਸ਼ਾਮ ਦਾ ਕਰੀਬ ਪੰਜ ਪੌਣੇ ਪੰਜ ਵਜੇ ਦਾ ਸਮਾਂ ਸੀ ਜਦੋਂ ਇਸ ਗੱਡੀ ਦੇ ਵਿੱਚ ਸ਼ੁਭਦੀਪ ਸਿੱਧੂ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਆਪਣੇ ਰਿਸ਼ਤੇਦਾਰ ਦੇ ਘਰੇ ਜਾ ਰਿਹਾ ਸੀ। ਪਿੱਛੇ ਗੱਡੀਆਂ ਨੇ ਟਰੈਕ ਕੀਤਾ ਤੇ ਇੱਕ ਰਸਤੇ ਦੇ ਵਿੱਚ ਘੇਰ ਕੇ ਇਸ ਗੱਡੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸਿਆ ਜਾ ਰਿਹਾ ਕਿ ਪੱਚੀ ਤੋਂ ਵੀ ਵੱਧ ਗੋਲੀਆਂ ਸਿੱਧੂ ਮੂਸੇਵਾਲਾ ਦੇ ਸਰੀਰ ਦੇ ਵਿੱਚ ਲੱਗੀਆਂ ਸੀ ਤੇ ਹਮਲਾ ਇੰਨਾ ਘਾਤਕ ਸੀ, ਇੰਨਾ ਜ਼ਬਰਦਸਤ ਸੀ, ਜਦੋਂ ਸਿੱਧੂ ਮੂਸੇਵਾਲਾ ਦੇ ਗੋਲੀਆਂ ਲੱਗੀਆਂ, ਉਹਨਾਂ ਦੇ ਗੁਰਦਿਆਂ ਦੇ ਵਿੱਚ ਲੱਗੀਆਂ, ਲਿਵਰ ਦੇ ਵਿੱਚ ਲੱਗੀਆਂ, ਫੇਫੜਿਆਂ ਦੇ ਵਿੱਚ ਲੱਗੀਆਂ ਤੇ ਹੋਰ ਵੀ ਜਿਹੜੇ ਆਰਗਨਸ ਨੇ ਢਿੱਡ ਦੇ ਵਿੱਚ ਲੱਗੀਆਂ, ਛੋਟੀਆਂ ਆਂਤ, ਵੱਡੀਆਂ ਆਂਤ, ਜਿੱਥੇ ਵੀ ਗੋਲੀਆਂ ਲੱਗੀਆਂ ਸਾਰੇ ਸਰੀਰ ਨੂੰ ਅੰਦਰੋਂ ਪਾੜ ਕੇ ਰੱਖ ਦਿੱਤਾ ਤੇ ਇੰਨਾ ਹੀ ਜ਼ਖਮਾਂ ਕਰਕੇ ਸਿੱਧੂ ਮੂਸੇਵਾਲਾ ਦੀ ਮੌਤ ਹੋ ਗਈ ਸੀ। ਇਹ ਦੋ ਤਸਵੀਰਾਂ ਦੇਖ ਲਓ, ਉਹੀ ਮਹਿੰਦਰਾ ਦੀ ਥਾਰ, ਇਸ ਥਾਰ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਸੀ। ਤਾਰੀਖ ਸੀ ਉਨੱਤੀ, ਮਹੀਨਾ ਸੀ ਪੰਜਵਾਂ ਤੇ ਸਾਲ ਸੀ ਦੋ ਹਜ਼ਾਰ ਬਾਈ ਤੇ ਉਮਰ ਸੀ ਉਨੱਤੀ ਸਾਲ, ਨਾਮ ਸੀ ਸ਼ੁਭਦੀਪ ਸਿੰਘ ਸਿੱਧੂ। ਇਸੇ ਥਾਰ ਗੱਡੀ ਦੇ ਵਿੱਚ ਬੈਠ ਕੇ ਸ਼ੁਭਦੀਪ ਸਿੱਧੂ ਆਪਣੇ ਸਾਥੀਆਂ ਦੇ ਨਾਲ ਜਾ ਰਿਹਾ ਸੀ। ਪਿੰਡ ਬੁਰਜ ਸਿੰਘ ਵਾਲਾ ਦੇ ਵਿੱਚ ਘੇਰ ਲਿੱਤਾ ਗਿਆ ਔਰ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ। ਉਹ ਤੁਹਾਨੂੰ ਕਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸੇ ਕਾਰ ਦੇ ਵਿੱਚ ਆਖਰੀ ਵਾਰ ਸਿੱਧੂ ਮੂਸੇਵਾਲਾ ਦਾ ਲਾਸਟ ਰਾਈਡ ਇਸੇ ਕਾਰ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਹੋਈ ਸੀ ਤੇ ਸਿੱਧੂ ਮੂਸੇਵਾਲਾ ਦੀ ਇਸੇ ਗੱਡੀ ਦੇ ਵਿੱਚ ਮੌਤ ਹੋ ਗਈ ਸੀ। ਹਸਪਤਾਲ ਲਿਜਾਇਆ ਗਿਆ ਸੀਗਾ। ਹਸਪਤਾਲ ਲਿਜਾਣ ਵੇਲੇ ਵੀ ਇਹੀ ਸੀਗਾ, ਉਹਦੇ ਚਾਹਣ ਵਾਲੇ ਦੇ ਵਿੱਚ ਵੀ ਇਹੀ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਦੀ ਜਾਨ ਬਚ ਜਾਵੇ। ਉਮੀਦ ਇਹੀ ਸੀ ਨਾ ਸਿਰਫ ਸਿੱਧੂ ਮੂਸੇਵਾਲਾ ਦੇ ਪਰਿਵਾਰਕ ਮੈਂਬਰਾਂ ਨੂੰ ਜਦੋਂ ਉਹਨਾਂ ਨੂੰ ਪਤਾ ਚੱਲਿਆ, ਪਿੰਡ ਦੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਉਹ ਹੋਰ ਦੁਨੀਆ 'ਚ ਜਿੱਥੇ ਜਿੱਥੇ ਲੋਕ ਰਹਿੰਦੇ ਨੇ, ਜਿਵੇਂ ਹੀ ਉਹਨਾਂ ਤੱਕ ਇਹ ਖਬਰ ਪਹੁੰਚਦੀ ਹੈ ਕਿ ਸਿੱਧੂ ਮੂਸੇਵਾਲਾ ਦੇ ਉੱਤੇ ਜਾਨਲੇਵਾ ਹਮਲਾ ਹੋਇਆ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਤਾਂ ਇੱਕ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਸਿੱਧੂ ਮੂਸੇਵਾਲਾ ਬਚ ਸਕਦਾ, ਪਰ ਨਹੀਂ, ਕੁਝ ਹੀ ਘੰਟਿਆਂ ਦੇ ਵਿੱਚ ਇਹ ਖਬਰ ਵੀ ਦੁਖਦਾਈ ਸਾਹਮਣੇ ਆ ਗਈ ਕਿ ਸਿੱਧੂ ਮੂਸੇਵਾਲਾ ਹੁਣ ਇਸ ਦੁਨੀਆ 'ਚ ਨਹੀਂ ਰਹੇ ਔਰ ਨਹੀਂ ਰਹੇ ਤੋਂ ਬਾਅਦ ਅੱਜ ਤਿੰਨ ਸਾਲ ਹੋ ਗਏ ਨੇ। ਤਿੰਨ ਸਾਲਾਂ ਦੇ ਵਿੱਚ ਪਰਿਵਾਰ ਕਿਵੇਂ ਤਿਲ ਤਿਲ ਕੇ ਜੀ ਰਿਹਾ, ਤਿਲ ਤਿਲ ਕੇ ਇਹ ਜੀਣਾ ਵੀ ਮੌਤ ਦੇ ਹੀ ਬਰਾਬਰ ਹੈ। ਕਿਉਂ? ਕਿਉਂਕਿ ਇਨਸਾਫ ਦੀ ਆਸ ਦੇ ਵਿੱਚ ਲਗਾਤਾਰ ਪਰਿਵਾਰ ਹੈ, ਉਹਨਾਂ ਦੇ ਚਾਹਣ ਵਾਲੇ ਨੇ, ਇਨਸਾਫ ਨਹੀਂ ਮਿਲਿਆ। ਤਸਵੀਰਾਂ ਇੱਕ ਹੋਰ ਜਿਹੜੀ ਪਹਿਲੇ ਤੁਸੀਂ ਬਾਕਸੇ ਦੇ ਵਿੱਚ, ਖਾਨੇ ਦੇ ਵਿੱਚ, ਪਹਿਲੀ ਵਿੰਡੋ ਦੇ ਵਿੱਚ ਤਸਵੀਰ ਦੇਖ ਰਹੇ ਹੋ, ਸਿੱਧੂ ਮੂਸੇਵਾਲਾ ਦੀ ਮਾਂ ਬੈਠੀ ਹੈ ਤੇ ਨਾਲ ਉਹਨਾਂ ਦੀ ਗੋਦੀ ਦੇ ਵਿੱਚ ਛੋਟਾ ਭਰਾ। ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਬੱਚਾ ਉਹਨਾਂ ਦੇ ਘਰੇ ਇੱਕ ਵਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਸ ਬੱਚੇ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਹੀ ਰੱਖਿਆ ਗਿਆ। ਕਿਉਂ? ਕਿਉਂਕਿ ਵੱਡਾ ਭਰਾ ਸੀ ਜੋ ਸ਼ੁਭਦੀਪ ਸਿੰਘ ਸਿੱਧੂ, ਜਿਹਨੂੰ ਆਪਾਂ ਸਿੱਧੂ ਮੂਸੇਵਾਲਾ ਦੇ ਨਾਮ ਦੇ ਨਾਲ ਜਾਣਦੇ ਹਾਂ। ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਨੂੰ ਇੱਕ ਗਹਿਰਾ ਸਦਮਾ ਲੱਗਦਾ ਹੈ। ਪਰਿਵਾਰ ਦਾ ਇਕਲੌਤਾ ਮੁੰਡਾ ਹੁੰਦਾ ਸਿੱਧੂ ਮੂਸੇਵਾਲਾ ਤੇ ਮੌਤ ਹੋ ਜਾਂਦੀ ਹੈ, ਮਾਪਿਓ ਇਕੱਲੇ ਰਹਿ ਗਏ ਸੀ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਘਰ ਦੇ ਵਿੱਚ ਮੁੰਡਾ ਹੋਇਆ ਤੇ ਉਸ ਮੁੰਡੇ ਦਾ ਨਾਮ ਵੀ, ਲੜਕੇ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਹੀ ਰੱਖਿਆ ਗਿਆ। ਔਰ ਉਹੀ ਸ਼ੁਭਦੀਪ ਸਿੰਘ ਸਿੱਧੂ ਬੱਚਾ ਅੱਜ ਆਪਣੇ ਵੱਡੇ ਭਰਾ ਦੀ ਬਰਸੀ ਦੇ ਵਿੱਚ ਪਹੁੰਚਿਆ। ਇੱਕ ਬੜੇ ਦੁੱਖ ਦੀ ਗੱਲ ਹੁੰਦੀ ਹੈ ਕਿਸੇ ਵੀ ਮਾਪਿਓ ਦੇ ਲਈ ਜਾਂ ਬੱਚੇ ਦੇ ਲਈ, ਜਦੋਂ ਆਪਣੇ ਪਰਿਵਾਰਕ ਮੈਂਬਰਾਂ ਦੀ ਇਸੇ ਤਰੀਕੇ ਦੇ ਨਾਲ ਮੌਤ ਦੀ ਖਬਰ ਆਉਂਦੀ ਹੈ ਜਾਂ ਫਿਰ ਉਹਨਾਂ ਦੇ ਬਰਸੀ ਸਮਾਗਮ ਹੁੰਦੇ ਨੇ, ਤਾਂ ਬੜੀ ਅਫਸੋਸ ਵਾਲੀ ਖਬਰ ਹੁੰਦੀ ਹੈ। ਤੇ ਤਸਵੀਰਾਂ ਇਸ ਵਕਤ ਪਿੰਡ ਮੂਸਾ ਤੋਂ ਹੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸ਼ੁਭਦੀਪ ਸਿੰਘ ਸਿੱਧੂ, ਉਹਦੀ ਮਾਂ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਕਿਸ ਤਰੀਕੇ ਦੇ ਨਾਲ ਅੱਜ ਤੀਸਰੀ ਬਰਸੀ ਦੇ ਵਿੱਚ ਆਏ ਨੇ। ਅੱਖਾਂ ਦੇ ਵਿੱਚ ਹੰਝੂ ਨੇ, ਹੰਝੂ ਲਗਾਤਾਰ ਡਿੱਗ ਰਹੇ ਨੇ। ਸ਼ਾਇਦ ਕਿਤੇ ਨਾ ਕਿਤੇ ਸਰਕਾਰਾਂ ਦੇਖ ਕੇ ਵੀ ਇਹਨਾਂ ਹੰਝੂਆਂ ਨੂੰ ਅਣਦੇਖਾ ਕਰ ਰਹੀਆਂ ਨੇ, ਇਸੇ ਕਰਕੇ ਇਨਸਾਫ ਨੂੰ ਇੰਨਾ ਸਮਾਂ ਲੱਗ ਰਿਹਾ। ਔਰ ਵੈਸੇ ਵੀ ਕਹਿੰਦੇ ਨੇ ਜੇਕਰ ਇਨਸਾਫ ਦੇ ਵਿੱਚ ਦੇਰੀ ਇੰਨੀ ਜ਼ਿਆਦਾ ਹੋ ਜਾਵੇ, ਉਹ ਇਨਸਾਫ ਇਨਸਾਫ ਹੀ ਨਹੀਂ ਰਹਿੰਦਾ। ਉਹ ਇੱਕ ਤਰੀਕੇ ਦੇ ਨਾਲ ਇਨਸਾਫ ਤੋਂ ਬੰਦਾ, ਪਰਿਵਾਰ, ਸਮਾਜ ਵਾਂਝਾ ਹੋ ਕੇ ਰਹਿ ਜਾਂਦਾ ਹੈ, ਕਿਉਂਕਿ ਜਦ ਸਮਾਂ ਹੀ ਇੰਨਾ ਲੰਘ ਚੁੱਕਦਾ ਹੈ, ਜਦੋਂ ਹੰਝੂ ਹੰਝੂਆਂ ਨੇ ਕੀ ਸੁੱਕਣਾ, ਅੱਖਾਂ ਦੇ ਵਿੱਚ ਹੰਝੂ ਪੂਰੇ ਤਰੀਕੇ ਨਾਲ ਸੁੱਕ ਚੁੱਕਦੇ ਨੇ, ਅੱਖਾਂ ਦੇ ਆਪਾਂ ਇਹ ਕਹਿ ਦਈਏ ਕਿ ਹੰਝੂ ਹੀ ਮਰ ਚੁੱਕਦੇ ਨੇ, ਕਿ ਹੰਝੂ ਹੀ ਦੁਬਾਰਾ ਨਹੀਂ ਆਉਂਦੇ, ਤਾਂ ਫਿਰ ਉਹ ਇਨਸਾਫ ਮਿਲਿਆ ਤੇ ਨਾ ਮਿਲਿਆ ਉਹ ਇੱਕੋ ਬਰਾਬਰ ਹੁੰਦਾ ਹੈ। ਇਸੇ ਕਰਕੇ ਹੁਣ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਦੇਖੋ ਕਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਇਸ ਵਕਤ ਹੰਝੂ ਬਹਾ ਰਹੀ ਆ, ਹੰਝੂ ਵਹਿ ਰਹੇ ਨੇ। ਸ਼ਾਇਦ ਸਰਕਾਰ ਨੂੰ ਇਹਨਾਂ ਹੰਝੂਆਂ ਵੱਲ ਦੇਖਣਾ ਚਾਹੀਦਾ ਹੈ, ਉਹਨਾਂ ਦੇ ਸ਼ਾਇਦ ਆਤਮਾ ਜਾਗੇ, ਮਰੀ ਹੋਈ ਆਤਮਾ ਉਹਨਾਂ ਲੀਡਰਾਂ ਦੀ ਜਾਗੇ, ਜਿਹੜੇ ਕਿਤੇ ਨਾ ਕਿਸੇ ਤਰੀਕੇ ਦੇ ਨਾਲ ਭਾਵੇਂ ਪੈਸੇ ਦੀ ਲਾਲਚ ਵਿੱਚ ਜਾਂ ਸੱਤਾ ਦੀ ਲਾਲਚ ਵਿੱਚ ਜਿਹੜੇ ਅਸਲ ਕਾਤਲ ਨੇ ਉਹਨਾਂ ਤੱਕ ਨਹੀਂ ਪਹੁੰਚ ਰਹੇ। ਤੇ ਸਵਾਲੀਆ ਨਿਸ਼ਾਨ ਇੱਥੇ ਸਾਡੇ ਪ੍ਰਸ਼ਾਸਨ ਤੇ ਵੀ ਲੱਗ ਰਿਹਾ ਹੈ ਕਿ ਸਾਡਾ ਪ੍ਰਸ਼ਾਸਨ ਇੰਨਾ ਲਾਚਾਰ ਹੈ ਕਿ ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਇਹੀ ਨਹੀਂ ਪਤਾ ਚੱਲਿਆ ਕਿ ਦੋਸ਼ੀ ਕੌਣ ਹੈ। ਕਿਉਂਕਿ ਜੇਕਰ ਪਤਾ ਚੱਲਿਆ ਹੁੰਦਾ ਹੁਣ ਤੱਕ ਉਹਨੂੰ ਸਜ਼ਾ ਦਾ ਐਲਾਨ ਹੋਇਆ ਹੁੰਦਾ, ਬੰਦਾ ਸਜ਼ਾ ਭੁਗਤ ਰਿਹਾ ਹੁੰਦਾ। ਇਸੇ ਲਈ ਲੋਕ ਆਪਣਾ ਮੁਲਕ ਛੱਡ ਛੱਡ ਕੇ ਵਿਦੇਸ਼ੀ ਧਰਤੀਆਂ ਤੇ ਜਾ ਰਹੇ ਨੇ। ਇਹ ਨਹੀਂ ਹੈ ਕਿ ਵਿਦੇਸ਼ਾਂ 'ਚ ਕ੍ਰਾਈਮ ਨਹੀਂ, ਕ੍ਰਾਈਮ ਹਰ ਥਾਂ ਤੇ ਹੈ, ਪਰ ਕ੍ਰਾਈਮ ਦੇ ਨਾਲ ਨਿਪਟਿਆ ਜਾਂਦਾ ਹੈ। ਇਸੇ ਕਰਕੇ ਲੋਕ ਉਦਾਹਰਨਾਂ ਦਿੰਦੇ ਨੇ, ਸਾਊਦੀ ਅਰਬ ਦੀਆਂ ਦਿੰਦੇ ਨੇ, ਹੋਰ ਜੋ ਇਸਲਾਮਿਕ ਕੰਟਰੀ ਨੇ ਉਹਨਾਂ ਦੀਆਂ ਦਿੰਦੇ ਨੇ ਕਿ ਉੱਥੇ ਕਿਸ ਤਰੀਕੇ ਦੇ ਨਾਲ ਸਜ਼ਾ ਦਿੱਤੀ ਜਾਂਦੀ ਹੈ। ਜਦੋਂ ਸਜ਼ਾ ਹੀ ਸਖਤ ਹੁੰਦੀ ਹੈ ਤਾਂ ਕਾਨੂੰਨ ਤੋਂ ਲੋਕ ਫਿਰ ਥਰ-ਥਰ ਕੰਬਦੇ ਨੇ, ਜਿਹੜੇ ਅਪਰਾਧੀ ਨੇ। ਤੇ ਜਿਹੜੇ ਲੋਕ ਸਮਾਜ ਦੇ ਵਿੱਚ ਚੰਗੇ ਤਰੀਕੇ ਨਾਲ ਵਿਚਰਨਾ ਜਾਣਦੇ ਨੇ, ਚੰਗੇ ਤਰੀਕੇ ਨਾਲ ਵਿਚਰ ਰਹੇ ਨੇ ਜਾਂ ਚੰਗੇ ਤਰੀਕੇ ਨਾਲ ਰਹਿਣਾ ਚਾਹੁੰਦੇ ਨੇ, ਉਹ ਉਹਨਾਂ ਲਈ ਇਹ ਕਾਨੂੰਨ ਸਭ ਤੋਂ ਉੱਤੇ ਹੁੰਦਾ ਹੈ। ਪਰ ਅਪਰਾਧੀ ਅੱਜ ਕੱਲ੍ਹ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਕਾਨੂੰਨ ਨੂੰ ਟਿੱਚ ਨਹੀਂ ਸਮਝਦੇ।
ਕੋਈ ਦੁੱਖ ਵਾਲਾ ਬੰਦਾ ਪੈਦਾ ਕਰਨ ਤੇ ਤੇ ਇਹ ਕਲਮ
ਪੁਲਿਸ ਪ੍ਰਸ਼ਾਸਨ ਇੱਕ ਖਿਡੌਣਾ ਬਣ ਕੇ ਰਹਿ ਗਿਆ। ਕਹਿਣੀਆਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਇਹ ਸੱਚਾਈ ਹੈ। ਪੁਲਿਸ ਨੂੰ ਅੱਜ ਕੱਲ੍ਹ ਕੋਈ ਟਿੱਚ ਨਹੀਂ ਜਾਣਦਾ। ਭਾਵੇਂ ਹੁਣ ਆਪਾਂ ਇਹ ਵੀ ਦੇਖ ਲੈਂਦੇ ਹਾਂ, ਦੋ ਦਿਨ ਹੋਰ ਬਾਕੀ ਰਹਿ ਗਏ ਨੇ, ਵਾਅਦੇ ਬੜੇ ਕੀਤੇ ਗਏ ਨੇ, ਪੰਜਾਬ ਨੂੰ ਭਾਵੇਂ ਨਸ਼ਾ ਮੁਕਤ ਕਰਨ ਦੇ ਕੀ ਗੱਲ ਕੀਤੇ ਗਏ ਆ, ਪੰਜਾਬ 'ਚ ਬਦਮਾਸ਼ੀ ਖਤਮ ਕਰਨੀ ਹੈ, ਕੀ ਕੁਝ ਕਰਨਾ ਹੈ, ਸਿਰਫ ਗੱਲਾਂ ਹਵਾ ਹਵਾਈ ਬਣ ਕੇ ਰਹਿ ਜਾਂਦੀਆਂ ਨੇ। ਹੁੰਦਾ ਕੀ ਹੈ ਧਰਾਤਲ ਦੇ ਉੱਤੇ? ਉਹਦਾ ਰਿਜ਼ਲਟ ਜ਼ੀਰੋ ਹੁੰਦਾ, ਸਿਫਰ ਹੁੰਦਾ। ਹੁਣ ਆਹ ਤਸਵੀਰਾਂ ਤੁਹਾਨੂੰ ਪਿੰਡ ਮੂਸਾ ਤੋਂ ਦਿਖਾ ਰਿਹਾ। ਕੁਝ ਸਮਾਂ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲਿਆਂਦੇ ਗਏ ਸੀ, ਤਿਆਰੀਆਂ ਹੋ ਰਹੀਆਂ ਸੀ, ਜਦੋਂ ਇਸ ਥਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਜੋ ਪਾਠ ਕਰਾਏ ਜਾਣੇ ਸੀ ਉਹ ਪਾਠ ਕਰਾਏ ਜਾ ਰਹੇ ਨੇ, ਨਾਮ ਸਿਮਰਨ ਕੀਤਾ ਜਾ ਰਿਹਾ ਹੈ ਤੇ ਜਿਹੜੀ ਸੰਗਤ ਆਈ ਵੀ ਹੈ ਦੂਰ ਦੂਰ ਤੋਂ, ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਆਏ ਹੋਏ ਨੇ, ਇਸ ਬਰਸੀ ਸਮਾਗਮ ਦੇ ਵਿੱਚ ਜਿਹੜੇ ਹਾਜ਼ਰੀ ਲਗਵਾ ਰਹੇ ਨੇ ਉਹ ਇਸ ਥਾਂ ਦੇ ਉੱਤੇ ਬੈਠੇ ਨੇ, ਜੋ ਕੀਰਤਨ ਕਰ ਰਹੇ ਨੇ, ਵਾਹਿਗੁਰੂ ਦਾ ਨਾਮ ਜਪ ਰਹੇ ਨੇ ਔਰ ਇਹੀ ਆਸ ਕਰ ਰਹੇ ਨੇ, ਉਮੀਦ ਕਰ ਰਹੇ ਨੇ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਛੇਤੀ ਤੋਂ ਛੇਤੀ ਮਿਲਣਾ ਚਾਹੀਦਾ ਹੈ।
ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ।
ਚਾਹੀਦੇ ਹੈ। ਸੋ ਬੇਨਤੀ ਹੈ ਭਾਈ, ਵਾਰ-ਵਾਰ ਇਹ ਬੇਨਤੀ ਨਾ ਕਰਨੀ ਪਵੇ, ਕਿਉਂਕਿ ਉਹ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਸਾਡੇ ਸਤਿਕਾਰਯੋਗ ਰਾਗੀ ਸਿੰਘ ਸਾਹਿਬਾਨ ਔਰ ਦੂਸਰਾ ਭਾਈ ਕਿਸੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ। ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜੇ ਜੁੱਤੀ ਜਿਨ੍ਹਾਂ ਦੇ ਵੀ ਪਏ ਨੇ ਆ ਬਾਹਰ ਅੰਦਰ ਪਏ ਨੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਲੇਖ ਨਾ ਮਿਟਈ ਰੇ ਸੱਚੇ। ਲਾਗੈ ਹਰ ਧਾਮ ਪਦਾਰਥ ਤੇਰਾ ਕੀਆ ਹਰ ਧਾਮ ਪਦਾਰਥ ਪਦਾਰਥ ਨਾਮ ਨਿਰਗੁਣ ਮੁਗਧ ਅਜਾਣ ਅਗਿਆਨੀ। ਕਰਮ ਧਰਮ ਨਹੀਂ ਜਾਣਾ ਕਰਮ। ਦਇਆ ਕਰੋ ਨਾਨਕ ਗੁਣ ਗਾਵੇ। ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ। ਕੋਈ ਜੁਰਤ ਵਾਲਾ ਬੰਦਾ ਪੈਦਾ ਕਰਨ ਤੇ ਸਦੀਆਂ ਲੱਗ ਜਾਂਦੀਆਂ। ਚੰਗੀ ਕਲਮ, ਚੰਗੀ ਸੋਚ, ਚੰਗਾ ਕੋਈ ਇਹੋ ਜਿਹਾ ਸੁਭਾਅ ਪੈਦਾ ਕਰਕੇ ਦੁਨੀਆ ਦੇ ਵਿੱਚੋਂ ਕੋਈ ਦਿਖਾਵੇ, ਤੇ ਜੇ ਇਹੀ ਜਿਹੀ ਜੁਰਤ ਨਾਲ ਜ਼ਿੰਦਗੀ ਜਿਉ ਕੇ ਗਿਆ। ਜਿਹੜੇ ਐਂ ਕਹਿੰਦੇ ਸੀ ਨਾ ਵੀ ਵੱਡੇ ਸ਼ਹਿਰ 'ਚ ਜਾ ਕੇ ਫੇਰ ਤਰੱਕੀ ਹੁੰਦੀ ਹੈ, ਤੇ ਸਿੱਧੂ ਨੇ ਇੱਕ ਗੱਲ ਦੱਸਤੀ ਵੀ ਤਰੱਕੀ ਤਾਂ ਟਿੱਬਿਆਂ 'ਚ ਰਹਿ ਕੇ ਵੀ ਹੋ ਸਕਦੀ ਹੈ, ਤਰੱਕੀ ਕਰਨ ਵਾਲਾ ਚਾਹੀਦਾ। ਤਾਂ ਤਰੱਕੀ ਟਿੱਬਿਆਂ 'ਚ ਰਹਿ ਕੇ ਵੀ ਹੋ ਸਕਦੀ ਹੈ। ਕਿੰਨਿਆਂ ਨੂੰ ਐਂ ਦੱਸਦਾ ਨਹੀਂ, ਸਾਰੇ ਅਸੀਂ ਜਿਹਦੇ ਕੋਲੇ ਚਾਰ ਕੁ ਟਕੇ ਇਕੱਠੇ ਹੋ ਜਾਂਦੇ, ਸ਼ਹਿਰ 'ਚ ਭੱਜਦਾ ਤੇ ਉਹ ਪਿੰਡ 'ਚੋਂ ਹੀ ਨਿਕਲਿਆ। ਮੈਂ ਜਦੋਂ ਵੀਡੀਓ ਆਉਂਦੀਆਂ ਮੇਰੇ ਕੋਲੇ ਆ ਜਾਂਦੀਆਂ, ਮੈਂ ਮੇਰੇ ਬੱਚਿਆਂ ਨੂੰ ਦਿਖਾਉਣਾ, ਬੱਚਿਆਂ ਕੋਲੇ ਆਹ ਦੇਖੋ ਕਹੀ ਨਾਲ ਮਿੱਟੀ ਢਾਲੀ ਜਾਂਦਾ, ਆਹ ਦੇਖੋ ਟਰੈਕਟਰ ਚਲਾਈ ਜਾਂਦਾ।